ਕਿ ਸਰਕਾਰ ਦਾ ਇਹੋ ਜਿਹਾ ਹਾਲ ਕਰ ਦਿੱਤਾ ਸੀ ਕਿ ਉਹ ਰੋਜ਼ ਉੱਠ ਕੇ ਉੱਠ ਕੇ ਰਾਤ ਨੂੰ ਪਾਣੀ ਪੀਂਦੇ ਸੀ ਉੱਠ ਉੱਠ ਕੇ ਵੀ ਅਸੀਂ ਪੰਗਾ ਕਿਹਨਾਂ ਨਾਲ ਲੈ ਲਿਆ। ਪੰਜਾਬ ਵੱਲ ਜੇ ਕੋਈ ਮਾੜੀ ਨਿਗਾਹ ਕਰਕੇ ਵੀ ਝਾਕੂਗਾ ਵੀ ਉਹਦੀ ਅੱਖਾਂ ਅੱਖਾਂ ਕੱਢ ਦਾਂਗੇ ਅਸੀਂ। ਤੇ ਪਰ ਉਹਨਾਂ ਨੇ ਤਾਂ ਸਾਡੀ ਮਾਂ ਜ਼ਮੀਨ ਨੂੰ ਹੀ ਪੈ ਗਏ ਸੀ ਤੇ ਫਿਰ ਤਾਂ ਅਸੀਂ ਬਰਦਾਸ਼ਤ ਕਿੱਥੋਂ ਕਰਨੀ ਸੀ।
ਕੋਈ ਵੀ ਆਮ ਆਦਮੀ ਪਾਰਟੀ ਦਾ ਆਗੂ ਸਾਡੇ ਪਿੰਡ ਪਮਾਲ ਦੇ ਵਿੱਚ ਦਾਖਲ ਨਾ ਹੋਵੇ।
ਵੀ ਕਿਸਾਨਾਂ ਦੇ ਹਿੱਤ ਵਿੱਚ ਆਈ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿਸਾਨਾਂ ਨੂੰ ਨਹੀਂ ਚਾਹੀਦੀ, ਫਿਰ ਅਸੀਂ ਕੀ ਕਰਨਾ ਲਾਗੂ ਕਰਕੇ? ਇਹ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਜਿਹੜੀ ਗੱਲ ਹੈ ਕਿਸੇ ਨਾਲ ਮੇਲ ਜੋਲ ਖਾਂਦੇ ਆ? ਕਿਉਂਕਿ ਨਰਿੰਦਰ ਮੋਦੀ ਨੇ ਵੀ ਜਦੋਂ ਵਾਪਸ ਲਈ ਸੀ ਤਾਂ ਉਹਨਾਂ ਨੇ ਵੀ ਕਿਹਾ ਸੀ ਵੀ ਕਿਸਾਨਾਂ ਦੇ ਹੱਕ 'ਚ ਸੀ, ਮਾਫੀ ਮੰਗਦੇ ਆ, ਕਿਸਾਨਾਂ ਨੂੰ ਸਿਖਾ ਨਹੀਂ ਸਕੇ, ਕਿਸਾਨਾਂ ਨੂੰ ਦੱਸ ਨਹੀਂ ਸਕੇ। ਹੁਣ ਇਹਨਾਂ ਦੇ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਮੰਤਰੀ ਕਹਿ ਰਹੇ ਨੇ ਵੀ ਹਾਂਜੀ ਹਾਂਜੀ ਇਹਨਾਂ ਦੇ ਹੱਕ ਦੇ ਵਿੱਚ ਸੀ, ਪਰ ਇਹਨਾਂ ਨੂੰ ਚਾਹੀਦੀ ਨਹੀਂ ਅਸਲੀ ਵਾਪਸ।
ਦੇਖੋ, ਹੁਣ ਜੇ ਵਾਪਸ ਲੈਣ ਵੇਲੇ ਇਹ ਕਹਿਣਗੇ ਅਸੀਂ ਕਿਸਾਨਾਂ ਦਾ ਉਜਾੜਾ ਕਰਨ ਲਈ ਲਿਆਂਦੀ ਪਾਲਿਸੀ, ਉਹ ਵਾਪਸ ਲੈਂਦੇ ਆ, ਇਹ ਉਹਨਾਂ ਨੂੰ ਸੋਭੂਗੀ ਉਹਨਾਂ ਨੂੰ? ਇਹ ਤਾਂ ਕਹਿਣਾ ਹੀ ਪੈਣਾ ਨਾ ਵੀ ਕਿਸਾਨਾਂ ਦੇ ਹਿੱਤ ਦੇ ਵਿੱਚ ਇੱਕ ਲਿਆਂਦੀ ਪਾਲਿਸੀ ਵਾਪਸ ਲੈ ਰਹੇ ਆ। ਠੀਕ ਆ ਨਾ? ਇਹ ਤਾਂ ਸਿਆਸੀ ਬੰਦੇ ਆ, ਇਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਉਹ ਗਿਰਗਟ ਵਾਂਗੂ ਰੰਗ ਬਦਲਣਾ ਹੁੰਦਾ, ਆਪਦਾ ਬਚਾਅ ਵੀ ਰੱਖਣਾ, ਪਿੰਡਾਂ ਜਾ ਕੇ ਵੜਨਾ ਵੀ ਆ। ਉਹ ਆਪਦੇ ਨੇ ਬਚਾਅ ਵੀ ਰੱਖ ਰਹੇ ਆ ਤੇ ਆਪਦੇ ਆਪ ਨੂੰ ਲੋਕਾਂ ਮੂੰਹੋਂ ਕਹਿੰਦੇ ਵੀ ਇਹਨੇ ਵੀ ਗਲਤ ਕੀਤਾ ਜੀ। ਜਦੋਂ ਕਲੋਨੀ ਵਾਲੇ ਤੁਹਾਡੇ ਕੋਲ ਪਰਮਿਸ਼ਨ ਮੰਗਦੇ ਆ ਜਾਂ ਅਪਰੂਵਲ ਮੰਗਦੇ ਆ, ਤੁਸੀਂ ਉਸ ਵੇਲੇ ਤੁਹਾਨੂੰ ਸੋਚਣਾ ਚਾਹੀਦਾ ਵਾ ਵੀ ਹਜੇ ਕੀ ਇੰਨੀ ਕਲੋਨੀਆਂ ਦੀ ਲੋੜ ਹੈਗੀ ਆ। ਕਲੋਨੀਆਂ ਵਾਲੇ ਆ ਜਿਹੜੇ ਉਹ ਸਰਕਾਰ ਕੋਲੋਂ ਮੋਟੀਆਂ ਰਕਮਾਂ ਦੇ ਕੇ ਆਪਦੇ ਤਾਂ ਪਾਸ ਕਰਾਉਂਦੇ ਆ, ਫਿਰ ਇਹ ਕਿਵੇਂ ਉਹਨਾਂ ਨੂੰ ਗਲਤ ਕਹਿੰਦੇ ਆ? ਇਹ ਪ੍ਰਮੋਟ ਤਾਂ ਸਰਕਾਰ ਹੀ ਕਰਦੀ ਆ ਉਹਨਾਂ ਨੂੰ। ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਜਿਹੜੇ ਇਹ ਕਲੋਨੀਜ਼ਰ ਨੇ ਉਹ ਕਿਤੇ ਨਾ ਕਿਤੇ ਪੋਲੀਟੀਕਲ ਬੰਦਿਆਂ ਦੇ ਨਾਲ ਲਿੰਕਡ ਨੇ ਤੇ ਉਹਨਾਂ ਦੇ ਵਿੱਚ ਹਿੱਸੇ ਵੀ ਰਾਜ ਨੇਤਾਵਾਂ ਦੇ ਹੁੰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਗਲਾਡਾ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਜਿਹੜਾ ਕਿਸਾਨਾਂ ਵੱਲੋਂ ਲਗਾਇਆ ਗਿਆ ਸੀ ਲੈਂਡ ਪੂਲਿੰਗ ਦੇ ਖਿਲਾਫ, ਤਾਂ ਅੱਜ ਸਰਕਾਰ ਨੇ ਫੇਰ ਤੋਂ ਯੂ ਟਰਨ ਮਾਰ ਦਿੱਤਾ। ਪਹਿਲੇ ਦਿਨ ਤੋਂ ਕਿਸਾਨ ਕਹਿ ਰਹੇ ਸੀ ਵੀ ਜਿੱਦਾਂ ਮਰਜ਼ੀ ਹੋ ਜਾਏ ਕਿਸਾਨਾਂ ਨੂੰ ਜਿਹੜਾ ਕਿਸਾਨ ਉਹ ਡਟੇ ਰਹਿਣਗੇ ਅਤੇ ਸਰਕਾਰ ਨੂੰ ਯੂ ਟਰਨ ਲੈਣਾ ਪਏਗਾ। ਤਾਂ ਹੁਣ ਗੱਲਬਾਤ ਕਰਦੇ ਹਾਂ, ਇਹੀ ਮੋਰਚਾ ਸੀ ਜਿਹੜਾ ਲੱਗਿਆ ਸੀ ਤੇ ਜਗਰੂਪ ਸਿੰਘ ਇਸ ਸਮੇਂ ਮੇਰੇ ਨਾਲ ਮੌਜੂਦ ਨੇ ਪਿੰਡ ਹਸਨਪੁਰ ਤੋਂ, ਜਿੱਥੋਂ ਸਭ ਤੋਂ ਪਹਿਲੀ ਆਵਾਜ਼ ਲੈਂਡ ਪੂਲਿੰਗ ਦੇ ਖਿਲਾਫ ਉੱਠੀ ਸੀ। ਤਾਂ ਹੁਣ ਗੱਲਬਾਤ ਕਰਦੇ ਹਾਂ ਅਤੇ ਜਿਹੜੇ ਜਿਨ੍ਹਾਂ ਨੇ ਆ ਮੋਰਚਾ ਲਗਾਇਆ ਉਹ ਸਾਰੇ ਕਿਸਾਨ ਇਸ ਸਮੇਂ ਸਾਡੇ ਨਾਲ ਮੌਜੂਦ ਆ, ਹੁਣ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ, ਸਰਕਾਰ ਜਿਹੜਾ ਯੂ ਟਰਨ ਮਾਰਤਾ, ਬੈਕ ਫੁੱਟ ਤੇ ਨਹੀਂ ਸਿੱਧਾ ਯੂ ਟਰਨ ਹੀ ਮਾਰ ਦਿੱਤਾ। ਤੇ ਤੁਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਵੀ ਪਿੱਛੇ ਇਹਨਾਂ ਨੂੰ ਜੋ ਮਰਜ਼ੀ ਹੋ ਜਾਏ ਯੂ ਟਰਨ ਕਰਨਾ ਹੀ ਪਊਗਾ, ਪਰ ਸਰਕਾਰ ਡਟੀ ਲੱਗਦੀ ਸੀ। ਪਹਿਲਾਂ ਤਾਂ ਮੁਬਾਰਕਾਂ ਦੇਣਾ ਚਾਹਾਂਗਾ, ਤੁਹਾਨੂੰ ਕੀ ਲੱਗਦਾ ਯੂ ਟਰਨ ਪਿੱਛੇ ਕਾਰਨ ਕੀ ਸੀ?
ਪਹਿਲਾਂ ਤਾਂ ਸਭ ਪੰਜਾਬ ਦੇ ਨਿਵਾਸੀਆਂ ਨੂੰ, ਸਾਡੇ ਸਾਰੇ ਪੰਜਾਬੀਆਂ ਨੂੰ, ਜਿਨ੍ਹਾਂ ਜਿਨ੍ਹਾਂ ਲੜਾਈ ਲੜੀ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਹਰ ਇੱਕ ਪੰਜਾਬੀ ਨੇ ਆਪਣੇ ਲੜਾਈ ਲੜੀ ਆ ਤੇ ਸਾਰਿਆਂ ਦੀ ਜਿੱਤ ਆ ਇਹ ਜੀ।
ਇਹ ਸਾਰਿਆਂ ਦੀ ਜਿੱਤ ਹੈ, ਪਰ ਐ ਨਹੀਂ ਲੱਗਦਾ ਸੀ ਵੀ ਕਿੱਥੇ ਡੈਡਲੋਕ ਬਣ ਗਿਆ, ਸਰਕਾਰ ਜਿਹੜੀ ਹੈ ਉਹ ਫਾਇਦੇ ਗਿਣਾਉਣ ਤੇ ਲੱਗੀ ਹੋਈ ਸੀ?
ਦੇਖੋ, ਉਹ ਤਾਂ ਆਪਾਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਵੀ ਇਹ ਸਰਕਾਰ ਜਿਹੜੀ ਪਾਲਿਸੀ ਆ ਇਹ ਵਧੀਆ ਨਹੀਂ ਹੈਗੀ, ਕਿਸਾਨਾਂ ਦੇ ਹਿੱਤ ਦੀ ਨਹੀਂ ਹੈ, ਕਿਸਾਨਾਂ ਨੂੰ ਉਜਾੜਨ ਵਾਲੀ ਆ। ਉਹ ਚਲੋ ਦੇਰ ਆਏ ਦਰੁਸਤ ਸਹੀ, ਤੇ ਮੈਨੂੰ ਲੱਗਦਾ ਵੀ ਹੁਣ ਪੰਜਾਬ ਸਰਕਾਰ ਨੂੰ ਵੀ ਇਹ ਮਹਿਸੂਸ ਹੋ ਗਿਆ ਨਾ ਕਿ ਜਿਹੜੇ ਕਿਸਾਨ ਸਾਡੇ ਹਰ ਰੋਜ਼ ਆਵਾਜ਼ ਚੱਕ ਰਹੇ ਸੀ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਬਾਕੀ ਜਿਹੜੀ ਪਾਲਿਸੀ ਹੈ ਇਹਦੇ ਨਾਲ ਉਜਾੜਾ ਬਹੁਤ ਵੱਡਾ ਹੋਣਾ ਸੀ। ਇਸੇ ਕਰਕੇ ਸਰਕਾਰ ਨੇ ਤੇ ਲੋਕਾਂ ਦੀ ਦੇਖੋ ਸਭ ਤੋਂ ਵੱਡੇ ਇਹਦੇ ਵਿੱਚ ਯੋਗਦਾਨ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸੰਘਰਸ਼ ਵਿੱਢਿਆ, ਹਰ ਇੱਕ ਨੇ ਆਪਦੀ ਆਵਾਜ਼ ਚੱਕੀ। ਕਿਸਾਨ ਜਥੇਬੰਦੀਆਂ ਨੇ, ਐਸਕੇਐਮ ਦਾ ਬਹੁਤ ਵੱਡਾ ਰੋਲ ਆ, ਕਿਸਾਨ ਜਥੇਬੰਦੀਆਂ ਵੱਖ-ਵੱਖ ਆਗੂਆਂ ਨੇ ਸਾਡੀਆਂ ਮਾਤਾਵਾਂ ਭੈਣਾਂ ਅੱਜ ਦੇਖੋ ਸਾਡੇ ਮੋਰਚੇ 'ਚ ਸਾਡੀਆਂ ਮਾਤਾਵਾਂ ਭੈਣਾਂ ਆਈਆਂ। ਅਸੀਂ ਪ੍ਰਧਾਨ ਜੀ ਨਾਲ, ਦੀਦਾਰ ਸਿੰਘ ਜੀ ਮਲਕ ਜੀ ਨਾਲ ਤੇ ਆਪਣੇ ਬਾਈ ਜੀ ਉਹਨਾਂ ਨਾਲ ਗੱਲ ਕਰਦੇ ਦਾਖਿਆਂ ਤੋਂ ਪ੍ਰਧਾਨ ਜੀ ਨਾਲ, ਵੀ ਸ਼ਾਇਦ ਸਾਡੇ ਕਿਸੇ ਮਾਤਾ ਭੈਣ ਦਾ ਵੀ ਪੈੜਾ ਇੰਨਾ ਵਧੀਆ ਹੋਣਾ, ਭਗਤੀ ਕਰਨ ਆਉਣੀ ਹੈ ਗੁਰੂ ਮਹਾਰਾਜ ਦੀ, ਹੈ ਨਾ, ਵੀ ਬੰਦਿਆਂ ਨਾਲੋਂ ਜ਼ਿਆਦਾ ਸਾਡੀਆਂ ਮਾਤਾਵਾਂ ਭੈਣਾਂ ਗੁਰੂ ਮਹਾਰਾਜ ਦਾ ਮਤਲਬ ਨਾਂ ਜ਼ਿਆਦਾ ਲੈਂਦੀਆਂ ਨੇ।
ਬਿਲਕੁਲ ਸਹੀ।
ਵੀ ਉਹ ਸਾਡੀ ਮਾਤਾ ਦਾ, ਭੈਣਾਂ ਦਾ, ਸਾਰਿਆਂ ਦਾ ਵੀ ਇਸ ਧਰਨੇ ਦੇ ਵਿੱਚ ਉਹਨਾਂ ਦਾ ਆਉਣਾ ਤੇ ਉਹਨਾਂ ਦਾ ਧਰਨੇ ਵਿੱਚ ਆ ਕੇ ਤੇ ਇੱਕਦਮ ਜਿੱਤ ਹੋਣੀ, ਦੇਖੋ ਕਿਤੇ ਨਾ ਕਿਤੇ ਕੋਈ ਨਾ ਕੋਈ ਤਪ ਤੇਜ ਵਾਲੀ ਸਾਡੀ ਬਜ਼ੁਰਗ ਮਾਤਾ, ਕੋਈ ਸਾਡੀ ਭੈਣ ਹੋ ਸਕਦੀ ਆ। ਵੀ ਦੇਖੋ ਇਹ ਵੀ ਅਸੀਂ ਮੰਨਦੇ ਆ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਜਿੱਤ ਹੋਈ ਹੈ ਸਾਰੀ।
ਇਹ ਕਿੱਦਾਂ ਦੇਖਦੇ ਹੋ ਵੀ ਸਰਕਾਰ ਨੇ ਇਹ ਬੈਕ ਸਟੈਪ ਲਿਆ, ਇਹ ਕਿਉਂ ਲਿਆ? ਵੀ ਸੰਘਰਸ਼ ਜਿਹੜਾ ਵਿੱਢਣਾ ਸੀ ਜਾਂ ਕਿਸਾਨ ਇੱਕ ਵਾਰੀ ਫੇਰ ਤੋਂ ਇਕੱਠੇ ਹੋ ਗਏ ਸੀ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਸ਼ਾਇਦ ਕਿਸਾਨ ਜਿਹੜੇ ਇਕੱਠੇ ਨਹੀਂ ਹੈ।
ਪਹਿਲਾਂ ਤਾਂ ਜੀ ਮੈਂ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਕਿਰਪਾ ਸਦਕਾ ਸਾਰੇ ਕਿਸਾਨ ਵੀਰਾਂ ਨੂੰ ਬਲ ਬਖਸ਼ਿਆ ਉਹਨਾਂ ਨੇ, ਉਹਨਾਂ ਦੇ ਵਿੱਚ ਜੋਸ਼ ਭਰਿਆ, ਕਿਉਂਕਿ ਪਹਿਲਾਂ ਤੋਂ ਹੀ ਗੁਰੂ ਸਾਹਿਬ ਤੋਂ ਲੈ ਕੇ ਜ਼ਾਲਮ ਤੇ ਜ਼ੁਲਮ ਦੀ ਲੜਾਈ ਅਸੀਂ ਲੜਦੇ ਆ ਰਹੇ ਹਾਂ। ਉਹਨਾਂ ਦੀ ਕਿਰਪਾ ਦੇ ਨਾਲ ਸਾਰੇ ਸਾਡੇ ਕਿਸਾਨ ਵੀਰ, ਮਜ਼ਦੂਰ ਸਭ ਨੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਆ ਲੜੀ ਸੀ ਤੇ ਸਰਕਾਰ ਨੂੰ ਇੱਥੇ ਯੂ ਟਰਨ ਲੈਣਾ ਹੀ ਪੈਣਾ ਸੀ, ਕਿਉਂਕਿ ਉਹਨਾਂ ਨੇ ਦੇਖ ਲਿਆ ਵੀ ਸਾਰੇ ਕਿਸਾਨ ਮਜ਼ਦੂਰ ਇਕੱਠੇ ਆ। ਇਕੱਠੇ ਹੋ ਕੇ ਸਰਕਾਰ ਦਾ ਇਹੋ ਜਿਹਾ ਹਾਲ ਕਰ ਦਿੱਤਾ ਸੀ ਕਿ ਉਹ ਰੋਜ਼ ਉੱਠ ਕੇ ਉੱਠ ਕੇ ਰਾਤ ਨੂੰ ਪਾਣੀ ਪੀਂਦੇ ਸੀ ਉੱਠ ਉੱਠ ਕੇ ਵੀ ਅਸੀਂ ਪੰਗਾ ਕਿਹਨਾਂ ਨਾਲ ਲੈ ਲਿਆ ਉਹਨਾਂ। ਹਾਂਜੀ, ਉਹਨਾਂ ਨੂੰ ਹੁਣ ਪਤਾ ਲੈ ਲਿਆ ਸੀ ਵੀ ਅਸੀਂ ਸਿੰਘਾਂ ਨਾਲ, ਯੋਧਿਆਂ ਨਾਲ ਪੰਗਾ ਲੈ ਲਿਆ, ਵੀ ਪੰਜਾਬ ਵੱਲ ਜੇ ਕੋਈ ਮਾੜੀ ਨਿਗਾਹ ਕਰਕੇ ਵੀ ਝਾਕੂਗਾ ਵੀ ਉਹਦੀ ਅੱਖਾਂ ਅੱਖਾਂ ਕੱਢ ਦਾਂਗੇ ਅਸੀਂ। ਤੇ ਪਰ ਉਹਨਾਂ ਨੇ ਤਾਂ ਸਾਡੀ ਮਾਂ ਜ਼ਮੀਨ ਨੂੰ ਹੀ ਪੈ ਗਏ ਸੀ ਤੇ ਫਿਰ ਤਾਂ ਅਸੀਂ ਬਰਦਾਸ਼ਤ ਕਿੱਥੋਂ ਕਰਨੀ ਸੀ। ਉਸ ਦੇ ਜੋਸ਼ ਨੂੰ ਦੇਖਦੇ ਹੋਏ ਸਰਕਾਰ ਨੂੰ ਅੱਜ ਕਿਸਾਨਾਂ ਦੇ, ਮਜ਼ਦੂਰਾਂ ਦੇ, ਸਾਰੇ ਸੰਗਤ ਦੇ ਅੱਗੇ ਝੁਕਣਾ ਪਿਆ।
ਇਹ ਨਹੀਂ ਲੱਗਦਾ ਵੀ ਹੁਣ ਸਰਕਾਰ ਕਿਸਾਨ ਹਿਤੈਸ਼ੀ ਬਣ ਜਾਏਗੀ ਇਹ ਫੈਸਲਾ ਲੈ ਕੇ? ਤੁਸੀਂ ਦਾਖੇ ਪਿੰਡ ਤੋਂ ਹੋ ਨਾ, ਦਾਖੇ ਦੀ ਤਾਂ ਸਭ ਤੋਂ ਜ਼ਿਆਦਾ ਜ਼ਮੀਨ ਵੀ ਆਈ ਸੀ।
ਹਾਂਜੀ ਹਾਂਜੀ। ਨਹੀਂ, ਸਾਢੇ ਪੰਤਾਲੀ ਸੌ ਕਿੱਲਾ ਹੈ ਵੀਰ ਜੀ। ਚਲੋ ਸਾਰੇ ਭੈਣ ਭਾਈਆਂ ਦਾ, ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਮੋਰਚੇ ਸਾਥ ਦਿੱਤਾ। ਬਾਕੀ ਮਿਹਨਤ ਇਹਨਾਂ ਵੀਰ ਭਾਈਆਂ ਦੀ ਹੈ, ਜਗਰੂਪ ਸਿੰਘ ਉਹਨਾਂ ਦੀ, ਦੀਦਾਰ ਸਿੰਘ ਮਲਕ ਉਹਨਾਂ ਦੀ, ਹੋਰ ਵੀ ਵੀਰ ਭਾਈ ਜਿਹੜੇ ਲੀਡਰ ਸਾਡੇ ਹਰਦੀਪ ਸਿੰਘ ਸਰਾਭਾ ਜੀ ਆ ਤੇ ਆਪਣੇ ਜੋਧਾਂ ਤੋਂ ਆ ਜੀ ਤੇ ਰਣਜੀਤ ਸਿੰਘ ਰੁੜਕਾ, ਇਹ ਸਾਰੇ ਵੱਡੇ ਆ ਜੀ। ਅਸੀਂ ਤਾਂ ਇਹਨਾਂ ਦੀ ਇਹਨਾਂ ਨੇ ਲੀਡ ਕੀਤੀ, ਅਸੀਂ ਇਹਨਾਂ ਦੇ ਮਗਰ ਚੱਲੇ ਤੇ ਜੋ ਜੋ ਹੁਕਮ ਲਾਇਆ ਇਹਨਾਂ ਨੇ ਸਾਡੇ ਪਿੰਡ ਦੀ ਟੀਮ ਨੇ ਪੂਰਾ ਕੀਤਾ। ਸਾਡੇ ਪਿੰਡ ਦੇ ਵਿੱਚ ਬਹੁਤ ਹੋਰ ਪਤਵੰਤੇ ਆ, ਸਭ ਤੋਂ ਵੱਡੇ ਆ, ਜਿਨ੍ਹਾਂ ਨੇ ਬਹੁਤ ਯੋਗਦਾਨ ਪਾਇਆ। ਚਲੋ ਇਹ ਲੋਕਾਂ ਦਾ ਧੰਨਵਾਦ ਆ, ਮਹਾਰਾਜ ਦਾ ਸ਼ੁਕਰਾਨਾ, ਬਸ ਇੰਨਾ ਹੀ ਕਹਿ ਸਕਦੇ ਆ ਵੀ ਜਾਨ ਛੁੱਟੀ ਸਾਰਿਆਂ ਦੀ। ਹਾਂ।
ਐ ਨਹੀਂ ਲੱਗਦਾ ਜਦੋਂ ਸੀਐਮ ਭਗਵੰਤ ਮਾਨ ਵੀ ਆਏ ਸੀ ਤੇ ਉਦੋਂ ਇੱਥੋਂ ਵਿਰੋਧ ਹੋਇਆ, ਚਲੋ ਬੜੇ ਸ਼ਾਂਤਮਈ ਢੰਗ ਨਾਲ ਹੋਇਆ, ਵੀ ਉਹਨਾਂ ਨੂੰ ਦਿਖਾਇਆ ਗਿਆ ਵੀ ਕਿਸਾਨ ਤੁਹਾਡੇ ਹੱਕ ਦੇ ਵਿੱਚ ਨਹੀਂ ਹੈਗੇ ਜਾਂ ਤੁਹਾਡੀ ਸਕੀਮ ਹੈ ਹੱਕ ਨਹੀਂ ਹੈਗੇ, ਉਦੋਂ ਹੀ ਲਿਖਿਆ ਗਿਆ ਸੀ ਵੀ ਇਹ ਵਾਪਸ ਹੋ ਜਾਣੀ ਹੈ, ਉਦੋਂ ਹੀ ਇਹ ਲੱਗਦਾ ਵੀ ਕਿ ਉਹਨਾਂ ਨੂੰ ਲੱਗ ਗਿਆ ਸੀ।
ਦੇਖੋ ਜਦੋਂ ਤੱਕ ਆਪਾਂ ਕੋਈ ਗਲਤੀ ਨਹੀਂ ਕਰਦੇ ਉਦੋਂ ਤੱਕ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਗਲਤੀ ਕਰੀਏ ਕਿ ਨਹੀਂ। ਸਰਕਾਰ ਨੂੰ ਇਹ ਚੀਜ਼ ਦਾ ਇਲਮ ਤਾਂ ਹੋ ਗਿਆ ਸੀ, ਫੈਸਲਾ ਉਹਨਾਂ ਤੋਂ ਗਲਤ ਹੋਇਆ, ਗਲਤ ਫੈਸਲਾ ਵੀ ਹੋਇਆ ਤੇ ਇੰਨੀ ਵੱਡੀ ਜਲਦੀ ਇਸ ਲੈਂਡ ਪੂਲਿੰਗ ਦੇ ਖਿਲਾਫ ਲੋਕਾਂ ਨੇ ਲਾਮਬੰਦੀ ਆਮ ਲੋਕਾਂ ਨੇ ਕਰੀ, ਹੋਏ ਨਾ ਉੱਠੇ, ਉਹ ਜਿਹੜੀ ਜਾਗਰਤੀ ਆਈ ਕਿਤੇ ਨਾ ਕਿਤੇ ਉਹ ਜਾਗਰਤੀ ਦਾ ਨਤੀਜਾ।
ਬੜੀ ਜਲਦੀ ਲੋਕੀ ਉੱਠ ਗਏ
ਤੇ ਦੂਜਾ ਦੇਖੋ, ਸੋਸ਼ਲ ਮੀਡੀਆ ਤੇ ਪਹਿਲਾਂ ਪ੍ਰਚਾਰ ਚੱਲਦਾ ਸੀ ਲੈਂਡ ਪੂਲਿੰਗ ਪਾਲਿਸੀ ਦਾ ਪੱਖ ਦੇ ਵਿੱਚ। ਜਦੋਂ ਤੋਂ ਲੋਕਾਂ ਨੇ ਐਜੀਟੇਸ਼ਨ ਸ਼ੁਰੂ ਕਰੇ, ਇੱਥੋਂ ਵੀ ਚਲੋ ਧਰਨੇ ਦਾ ਐਲਾਨ ਹੋ ਗਿਆ। ਫਿਰ ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਤਾਂ ਮੀਡੀਆ ਤੇ ਚਲੋ ਰਹਿੰਦੇ ਹੋ, ਜ਼ਿਆਦਾ ਜ਼ਿਆਦਾ ਧਿਆਨ ਰੱਖਦੇ ਹੋ ਕਿ ਪਹਿਲਾਂ ਤਾਂ ਸਰਕਾਰ ਨੇ ਧਰਨੇ ਤੋਂ ਬਾਅਦ ਨੋਟੀਫਿਕੇਸ਼ਨ ਬਾਕੀ ਪਿੰਡਾਂ ਦੇ ਬੰਦ ਕਰਤੇ ਸੀ। ਦੇਖੋ, ਇਹ ਸਾਡੇ ਲਈ ਮਹਿਸੂਸ ਹੋ ਰਹੀ ਸਾਨੂੰ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੱਤ ਵੱਲ ਆਪਾਂ ਵੱਧ ਰਹੇ ਹਾਂ, ਕਿਉਂਕਿ ਸਰਕਾਰ ਇਹ ਕਹਿਣ ਲੱਗ ਗਈ ਕਿ ਅਸੀਂ ਤਾਂ ਸਿਰਫ ਚਾਰ ਪੰਜ ਪਿੰਡਾਂ ਦੀ ਜ਼ਮੀਨ ਲੈਂਡ ਪੂਲਿੰਗ 'ਚ ਲੈਣੀ ਆ, ਵੀ ਦੋ ਜ਼ੋਨ ਬਣਾਉਣੇ ਆ। ਉੱਥੇ ਆਪਣੇ ਕੋਲ ਇਹ ਵੱਡੀ ਗੱਲ ਸੀ ਕਿ ਇਹ ਕਿਤੇ ਸਰਕਾਰ ਪਾੜਨ ਵਾਲੇ ਰਾਹ ਵੱਲ ਤਾਂ ਨਹੀਂ ਹੈ ਵੀ ਹੁਣ ਦੋ ਜ਼ੋਨਾਂ ਦਾ ਐਲਾਨ ਕਰਕੇ ਪਿੰਡਾਂ ਨੂੰ ਸ਼ਾਇਦ ਖਿੰਡਾਉਣਾ ਚਾਹੁੰਦੀ ਹੋਵੇ। ਪਰ ਕਿਤੇ ਨਾ ਕਿਤੇ ਇਹ ਵੀ ਮਹਿਸੂਸ ਹੁੰਦਾ ਸੀ, ਮੇਰੀ ਇਸ ਗਲਾਡਾ ਦੇ ਵਿੱਚ ਉੱਚ ਅਧਿਕਾਰੀ ਨਾਲ ਇਹਨਾਂ ਨਾਲ ਗੱਲ ਹੋਈ ਤਾਂ ਉਹਦੇ ਜਿਹੜਾ ਚਿਹਰੇ ਤੋਂ ਫੇਸ ਤੋਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਉਸ ਵੇਲੇ, ਤਾਂ ਇਹ ਲੱਗਦਾ ਹੈ ਕਿ ਸਰਕਾਰ ਨੂੰ ਯੂ ਟਰਨ ਲੈਣਾ ਪੈਣਾ। ਉਹ ਕੋਈ ਨਾ ਕੋਈ ਤਰੀਕੇ ਲੱਭ ਰਹੇ ਸੀ ਵੀ ਕਿਵੇਂ ਲਈਏ ਵਾਪਸ। ਕਈ ਵਾਰ ਹੁਣ ਆਪਾਂ ਚਲੋ ਲਫ਼ਜ਼ ਨਹੀਂ ਵਰਤਨੇ, ਵੀ ਉਸ ਤਰੀਕੇ ਨਾਲ ਸਰਕਾਰ ਨੇ ਅੱਜ ਫੈਸਲਾ ਇਹ ਲਿਆ ਵਾ, ਲਿਆ ਲੋਕਾਂ ਕਰਕੇ ਆ, ਲੋਕਾਂ ਦੇ ਰੋਹ ਕਰਕੇ। ਕਿਸਾਨ ਜਥੇਬੰਦੀਆਂ ਨੇ ਲੜਾਈ ਲੜੀ, ਸਾਡੀਆਂ ਮਾਤਾਵਾਂ ਭੈਣਾਂ ਸੜਕ ਤੇ ਆਈਆਂ, ਨੌਜਵਾਨ ਉੱਠੇ, ਸਾਡੇ ਬਜ਼ੁਰਗ ਫੇਰ ਉਹੀ ਉਮਰ ਦੇ ਬਜ਼ੁਰਗ ਜਿਹੜੇ ਦਿੱਲੀ ਬੈਠੇ ਸੀ, ਉਹ ਤਾਂ ਆਪਾਂ ਕਹਿ ਲਈਏ ਤਲੀ ਦੇ ਉੱਤੇ ਸਿਰ ਰੱਖ ਕੇ ਨਿਕਲੇ। ਤੇ ਸਰਕਾਰ ਨੂੰ ਸਿੱਧਾ ਤੇ ਸਿੱਧਾ ਸੀਗਾ ਵੀ ਇਹ ਲੈਂਡ ਪੂਲਿੰਗ ਪਾਲਿਸੀ ਤੁਹਾਨੂੰ ਰੱਦ ਕਰਨੀ ਪੈਣੀ ਆ, ਭਾਵੇਂ ਅੱਜ ਕਰ ਲਓ, ਭਾਵੇਂ ਕੱਲ੍ਹ ਕਰ ਲਓ, ਭਾਵੇਂ ਲੋਕਾਂ ਦੇ ਏਡੇ ਵੱਡੇ ਪਲੇਟਫਾਰਮ ਤੇ ਇਕੱਠੇ ਹੋਣ ਤੋਂ ਬਾਅਦ ਕਰੋਗੇ ਜਾਂ ਤੁਸੀਂ ਹੁਣ ਲੈਣਾ। ਮਤਲਬ ਸਿੱਧਾ ਸਿੱਧਾ ਸੁਨੇਹਾ ਵੀ ਇਦੋਂ ਬਗੈਰ ਕਿਸਾਨਾਂ ਨੇ, ਸਾਡਿਆਂ ਨੇ, ਪੰਜਾਬੀਆਂ ਨੇ ਕੋਈ ਸਮਝੌਤਾ ਕਰਨਾ ਨਹੀਂ ਸਰਕਾਰ ਨਾਲ। ਅਸੀਂ ਕਿਹਾ ਵੀ ਲੈਂਡ, ਸਾਨੂੰ ਵੀ ਕਹਿੰਦੇ ਕਹਿੰਦੇ ਵੀ ਤੁਹਾਡੀ ਮੀਟਿੰਗ ਕਰਾ ਦਿੰਦੇ ਆ ਉੱਚ ਅਧਿਕਾਰੀਆਂ ਨਾਲ ਜਿਹੜੇ ਪ੍ਰਸ਼ਾਸਨ ਦੇ, ਤੇ ਉਹਨਾਂ ਨੂੰ ਇੱਕੋ ਗੱਲ ਕਿ ਮੈਂ ਵੀ ਮੀਟਿੰਗ ਕਾਹਦੀ ਕਰਨੀ ਆ, ਜੇ ਤਾਂ ਤੁਹਾਡੀਆਂ ਦਸ ਲੈਂਡ ਪੂਲਿੰਗ ਪਾਲਿਸੀ ਦੇ ਤੁਹਾਡੀਆਂ ਦਸ ਮਦਾਂ ਸਹੀ ਹੋਣ, ਸਾਡੇ ਪੱਖ 'ਚ ਹੋਣ ਤੇ ਗਿਆਰ੍ਹਵੀਂ ਗਲਤ ਹੋਵੇ, ਤੇ ਅਸੀਂ ਉਹਦੇ ਲਈ ਤਾਂ ਮੀਟਿੰਗ ਹੁੰਦੀ ਆ ਵੀ ਇੱਕ ਤੁਸੀਂ ਸੁਧਾਰ ਕਰ ਲਓ। ਜਦੋਂ ਅਸੀਂ ਤੁਹਾਨੂੰ ਸਾਫ਼ ਹੀ ਕਹਿਤਾ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਤੁਹਾਡੀ, ਇਹ ਹੈ ਹੀ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਨ ਲਈ ਆ, ਕਿਸਾਨਾਂ ਦੇ ਉਜਾੜੇ ਵਾਲੀ ਪਾਲਿਸੀ ਆ, ਫਿਰ ਸਾਡਾ ਗੱਲਬਾਤ ਕਰਨ ਦਾ ਤਾਂ ਕੋਈ ਆਧਾਰ ਹੈ ਨਹੀਂ। ਸਰਕਾਰ ਨੇ ਲਾਗੂ ਕਰੀ ਆ, ਜਦੋਂ ਲਾਗੂ ਕਰਨ ਵੇਲੇ ਨਹੀਂ ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਲਾਗੂ ਕਰਨ ਲੱਗੇ ਆ, ਜਿਵੇਂ ਉਵੇਂ ਨਹੀਂ ਹੁਣ ਚੁੱਪ ਜਵੀਤੇ, ਜਿਵੇਂ ਲਾਗੂ ਕਰੀ ਚੁੱਪ ਕਰਕੇ ਉਵੇਂ ਵਾਪਸ ਲੈ ਲੈਣਾ, ਅਸੀਂ ਗੱਲ ਕਾਹਦੀ ਕਰਨੀ ਆ? ਵਾ ਪਾਲਿਸੀ ਵਾਪਸ ਲਓ, ਅਸੀਂ ਆਪਦੇ ਘਰਾਂ ਨੂੰ ਜਾਈਏ, ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ ਕੰਮ ਕਰੀਏ। ਸੋ ਇਹ ਜਿਹੜੀ ਜਿੱਤ ਹੋਈ ਆ ਆਪਣੇ ਪੰਜਾਬੀ ਲੋਕਾਂ ਦੀ ਹੋਈ ਆ, ਏਕੇ ਦਾ ਸਬੂਤ ਦਿੱਤਾ ਸਾਰਿਆਂ ਨੇ, ਜਿਹਦੀ ਜ਼ਮੀਨ ਨਹੀਂ ਵੀ ਪਿੰਡਾਂ ਦੀ ਆਉਂਦੀ ਸੀ। ਹੁਣ ਮੈਂ ਹਰਦੀਪ ਸਰਾਭੇ ਦਾ ਜ਼ਿਕਰ ਕਰਨਾ ਚਾਹੁੰਦਾ। ਸਰਾਭਾ ਪਿੰਡ ਆ, ਉਸ ਇਨਸਾਨ ਨੇ ਜਦੋਂ ਆਪਾਂ ਲੜਾਈ ਇੱਕ ਸਰਕਾਰ ਨਾਲ ਲੜਦੇ, ਆਪਾਂ ਖੱਬੇ ਸੱਜੇ ਵੀ ਲੜਨੀ ਪੈਂਦੀ, ਤੁਹਾਨੂੰ ਪਤਾ ਹੀ ਆ, ਪਰ ਉਹ ਬੰਦਾ ਡਟ ਕੇ ਨਾਲ ਖੜਾ, ਜਿੰਨੇ ਦਾ ਧਰਨਾ ਚੱਲਦਾ ਰਿਹਾ ਉਹ ਹਰਦੀਪ ਸਰਾਭਾ ਇੱਥੇ ਆ ਕੇ ਆਪਦੀ ਬਖੂਬੀ ਜ਼ਿੰਮੇਵਾਰੀ ਨਿਭਾਉਂਦਾ ਰਿਹਾ। ਜਿਹਨੂੰ ਆਪਾਂ ਕਹਿ ਲਈਏ ਦੇਖੋ ਇੱਕ ਜਜ਼ਬਾ ਸੀ ਨਾ, ਉਹ ਉਹ ਹਾਂ ਨਾਲ ਜਿਹੜੀ ਜ਼ਮੀਨ ਨਹੀਂ ਆਈ, ਉਹ ਲੋਕਾਂ ਨੇ ਜਿਹੜਿਆਂ ਦੀ ਜ਼ਮੀਨ ਵੀ ਨਹੀਂ ਆ ਆ ਰਹੀ ਸੀ, ਉਹ ਵੀ ਹਾਅ ਦਾ ਨਾਰਾ ਕਿਸਾਨਾਂ ਦੇ ਹੱਕ 'ਚ ਮਾਰ ਰਹੇ ਸੀਗੇ, ਠੀਕ ਆ। ਇਸੇ ਕਰਕੇ ਸਰਕਾਰ ਨੂੰ ਯੂ ਟਰਨ ਲੈਣਾ ਪੈ ਗਿਆ। ਉਹ ਬੋਰਡ ਦਾ ਉੱਥੇ ਲੱਗਿਆ ਪਿਆ ਸ਼ਾਇਦ ਇਹ ਇੱਕ ਤਾਂ ਦਾਖਿਆਂ ਦਾ, ਕੱਲ ਕਿਹੜੇ ਲੱਗੇ ਪਿੰਡ ਵਾਲੇ ਉਹ ਆਪਣੇ ਪਮਾਲ ਵਾਲੇ, ਕੱਲ ਪਮਾਲ ਪਿੰਡ ਵਾਲਿਆਂ ਦੀ ਵਾਰੀ ਸੀ ਉਹਨਾਂ ਦੀ। ਉਹਨਾਂ ਨੇ ਪਹਿਲਾਂ ਲਿਆਂਦਾ ਵੀ ਉਹ ਇੱਕ ਗਲਾਡਾ ਦੇ ਸਾਹਮਣੇ ਲੱਗਿਆ ਗੇਟ ਦੇ, ਲੱਗਿਆ ਪਿਆ ਨਾ ਵੀ ਆ ਕੋਈ ਵੀ ਆਮ ਆਦਮੀ ਪਾਰਟੀ ਦਾ ਆਗੂ ਸਾਡੇ ਪਿੰਡ ਪਮਾਲ ਦੇ ਵਿੱਚ ਦਾਖਲ ਨਾ ਹੋਵੇ। ਦੇਖੋ, ਸਿੱਧਮ ਸਿੱਧਾ ਸਰਕਾਰ ਨੂੰ, ਮੌਜੂਦਾ ਸਰਕਾਰ ਦੇ ਵਿੱਚ ਪਾਰਟੀ ਹੋਵੇ ਤੇ ਉਹਦੇ ਲਈ ਇਹ ਐਂਟਰੀ ਦੇ ਉੱਤੇ ਮਨਾਹੀ ਲਾਉਣੀ, ਕਿਤੇ ਨਾ ਕਿਤੇ ਕਿਸਾਨਾਂ ਦਾ ਰੋਸ ਸੀਗਾ ਨਾ। ਉਹ ਜਿਹੜਾ ਰੋਸ ਆ, ਉਹ ਕਿਤੇ ਨਾ ਕਿਤੇ ਸਰਕਾਰ ਉਹਨੂੰ ਸਮਝ ਗਈ ਵੀ ਜੇ ਇਹ ਵਾਪਸ ਨਾ ਲਈ ਤਾਂ ਆਉਣ ਵਾਲਾ ਸਮਾਂ ਜਿਹੜਾ ਸਰਕਾਰ ਦੇ ਲਈ ਇੱਕ ਪੂਰਾ ਕਰਨਾ ਸਮਾਂ ਤੇ ਪੂਰਾ ਕਰਨ ਤੋਂ ਬਾਅਦ ਲੋਕਾਂ 'ਚ ਆਉਣਾ ਬਹੁਤ ਔਖਾ ਹੋ ਜਾਣਾ ਸੀਗਾ। ਤੇ ਬਾਕੀ ਮੈਂ ਤਾਂ ਇਹ ਕਹਿਣਾ ਵੀ ਹਰ ਪੰਜਾਬੀ ਦੀ ਜਿੱਤ ਆ। ਸਾਡੇ ਪੰਜਾਬੀ ਭਰਾਵਾਂ ਨੇ ਫੇਰ ਸਬੂਤ ਦਿੱਤਾ ਕਿ ਜਿੱਥੇ ਜਿੱਥੇ ਜਦੋਂ ਪੰਜਾਬ ਨਾਲ ਧੱਕੇਸ਼ਾਹੀ ਹੋਊ ਤਾਂ ਪੰਜਾਬੀ ਸਾਡੇ ਲੜਨਗੇ।
ਆ ਦੇਖੋ, ਮੈਂ ਇੱਕ ਗੱਲ ਕਵਾਂਗਾ ਵੀ ਜਿੱਦਾਂ ਸਰਕਾਰ ਦੇ ਮੰਤਰੀ ਹੁਣ ਉਹ ਕਹਿ ਰਹੇ ਆ ਵੀ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ, ਪਰ ਪਹਿਲਾਂ ਇਹ ਲਿਖਿਆ ਜਾ ਰਿਹਾ ਵੀ ਕਿਸਾਨਾਂ ਦੇ ਹਿੱਤ ਵਿੱਚ ਆਈ ਲੈਂਡ ਪੂਲਿੰਗ ਪਾਲਿਸੀ, ਜਿਹੜੀ ਕਿਸਾਨਾਂ ਨੂੰ ਨਹੀਂ ਚਾਹੀਦੀ, ਫਿਰ ਅਸੀਂ ਕੀ ਕਰਨਾ ਲਾਗੂ ਕਰਕੇ। ਮਤਲਬ ਹਜੇ ਵੀ ਗੱਲ ਹੋਈ ਹੈ ਇਹ। ਇਹ ਤੁਹਾਨੂੰ ਐ ਨਹੀਂ ਲੱਗਦਾ ਵੀ ਇਹ ਜਿਹੜੀ ਗੱਲ ਹੈ, ਇਹ ਜਿਹੜੇ ਬੋਲ ਹੈ, ਇਹ ਕਿਸੇ ਨਾਲ ਮੇਲ ਜੋਲ ਖਾਂਦੇ ਆ? ਕਿਉਂਕਿ ਨਰਿੰਦਰ ਮੋਦੀ ਨੇ ਵੀ ਜਦੋਂ ਵਾਪਸ ਲਈ ਸੀ ਤਾਂ ਉਹਨਾਂ ਨੇ ਵੀ ਕਿਹਾ ਸੀ ਵੀ ਕਿਸਾਨਾਂ ਦੇ ਹੱਕ 'ਚ ਸੀ, ਮਾਫੀ ਮੰਗਦੇ ਆ ਵੀ ਕਿਸਾਨਾਂ ਨੂੰ ਸਿਖਾ ਨਹੀਂ ਸਕੇ, ਕਿਸਾਨਾਂ ਨੂੰ ਦੱਸ ਨਹੀਂ ਸਕੇ। ਹੁਣ ਇਹਨਾਂ ਦੇ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਮੰਤਰੀ ਕਹਿ ਰਹੇ ਨੇ ਵੀ ਹਾਂਜੀ ਹਾਂਜੀ ਇਹਨਾਂ ਦੇ ਹੱਕ ਦੇ ਵਿੱਚ ਸੀ, ਪਰ ਇਹਨਾਂ ਨੂੰ ਚਾਹੀਦੀ ਨਹੀਂ, ਇਸ ਲਈ ਵਾਪਸ ਲੈ ਰਹੇ ਆ।
ਦੇਖੋ, ਹੁਣ ਜੇ ਵਾਪਸ ਲੈਣ ਵੇਲੇ ਇਹ ਕਹਿਣਗੇ ਅਸੀਂ ਕਿਸਾਨਾਂ ਦਾ ਉਜਾੜਾ ਕਰਨ ਲਈ ਲਿਆਂਦੀ ਪਾਲਿਸੀ, ਉਹ ਵਾਪਸ ਲੈਂਦੇ ਆ, ਇਹ ਉਹਨਾਂ ਨੂੰ ਸੋਭੂਗੀ ਉਹਨਾਂ ਨੂੰ? ਇਹ ਤਾਂ ਕਹਿਣਾ ਹੀ ਪੈਣਾ ਨਾ ਵੀ ਕਿਸਾਨਾਂ ਦੇ ਹਿੱਤ ਦੇ ਵਿੱਚ ਇੱਕ ਲਿਆਂਦੀ ਪਾਲਿਸੀ ਵਾਪਸ ਲੈ ਰਹੇ ਆ। ਹੁਣ ਉਹ ਕਿਵੇਂ ਕਹਿਣ ਵੀ ਜਿਹੜੀ ਪਾਲਿਸੀ ਲੈਂਡ ਪੂਲਿੰਗ ਕਿਸਾਨਾਂ ਦਾ ਉਜਾੜਾ ਕਰ ਰਹੀ, ਕਿਸਾਨਾਂ ਨੂੰ ਬਰਬਾਦ ਕਰ ਰਹੀ, ਪਿੰਡਾਂ ਦੇ ਪਿੰਡਾਂ ਦਾ ਉਜਾੜਾ ਕਰ ਰਹੀ, ਉਹ ਲੈਂਡ ਪੂਲਿੰਗ ਪਾਲਿਸੀ ਅਸੀਂ ਰੱਦ ਕਰ ਰਹੇ ਹਾਂ। ਠੀਕ ਆ ਨਾ? ਇਹਦਾ ਸਿਆਸੀ ਬੰਦੇ ਆ, ਇਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਉਹ ਗਿਰਗਟ ਵਾਂਗੂ ਰੰਗ ਬਦਲਣਾ ਹੁੰਦਾ, ਆਪਦਾ ਬਚਾਅ ਵੀ ਰੱਖਣਾ, ਪਿੰਡਾਂ 'ਚ ਜਾ ਕੇ ਵੜਨਾ ਵੀ ਆ। ਉਹ ਆਪਦੇ ਨੇ ਬਚਾਅ ਵੀ ਰੱਖ ਰਹੇ ਆ ਤੇ ਆਪਦੇ ਆਪ ਨੂੰ ਲੋਕਾਂ ਮੂੰਹੋਂ ਕਹਿੰਦੇ ਵੀ ਨੇ ਵੀ ਗਲਤ ਕੀਤਾ ਜੀ। ਯਾਰ ਗਲਤ ਜੇ ਕੋਈ ਦੇਖੋ ਕੰਮ ਕਰ ਰਿਹਾ ਕੋਈ, ਕੰਮ ਕਰਦੇ ਆ ਤਾਂ ਕੋਈ ਗਲਤੀਆਂ ਹੋ ਜਾਂਦੀਆਂ। ਹੁਣ ਅਸੀਂ ਇੱਥੇ ਧਰਨਾ ਲਾਇਆ, ਅਸੀਂ ਜੇ ਲੜਾਈ ਲੜ ਰਹੇ ਹਾਂ, ਸਾਡੇ ਕੋਲ ਕਿਤੇ ਨਾ ਕਿਤੇ ਕੋਈ ਗਲਤੀਆਂ ਵੀ ਹੋਈਆਂ, ਕਮੀਆਂ ਵੀ ਰਹਿ ਗਈਆਂ ਹੋਣੀਆਂ। ਜੇ ਸਰਕਾਰ ਕੰਮ ਕਰਦੀ ਆ ਤਾਂ ਉਹ ਉਸ ਤਰੀਕੇ ਨਾਲ ਲੈਂਦੇ ਵੀ ਕੰਮ ਕਰਦੇ ਸਾਡੇ ਕੋਲ ਗਲਤ ਡਿਸੀਜਨ ਲਿਆ ਗਿਆ, ਵੀ ਗਲਤ ਡਿਸੀਜਨ ਲਿਆ ਲਿਆ, ਵੀ ਆਪਦੇ ਗਲਤ ਫੈਸਲੇ ਨੂੰ ਆਉਣ ਵਾਲੇ ਸਮੇਂ 'ਚ ਵੀ ਸਰਕਾਰਾਂ ਨੂੰ ਕਹਿ ਕੇ ਜਾਂਦੀ। ਦੇਖੋ ਕਿੰਨਾ ਵਧੀਆ ਮੈਸੇਜ ਆ ਵੀ ਇਹ ਲੈਂਡ ਪੂਲਿੰਗ ਪਾਲਿਸੀ ਆ, ਕਦੇ ਕੋਈ ਵੀ ਸਰਕਾਰ ਇਹਨੂੰ ਲਾਗੂ ਕਰਨ ਬਾਰੇ ਨਾ ਸੋਚੇ। ਜੇ ਉਹ ਕਹਿ ਜਾਂਦੇ ਕਿ ਇਹ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਇਹ ਕਿਸਾਨਾਂ ਨੂੰ ਮਾਰਨ ਤੇ ਉਜਾੜਨ ਵਾਲੀ ਆ ਤੇ ਅਸੀਂ ਇਹਨੂੰ ਰੱਦ ਕਰਦੇ ਆ, ਤੇ ਆਉਣ ਵਾਲੀਆਂ ਸਰਕਾਰਾਂ ਨੂੰ ਭਵਿੱਖ 'ਚ ਕਹਿੰਦੇ ਆ ਵੀ ਇਸ ਪਾਲਿਸੀ ਵੱਲ ਤੁਸੀਂ ਝਾਕਿਓ ਨਾ, ਇਹ ਬਹੁਤ ਖਤਰਨਾਕ ਪਾਲਿਸੀ ਆ। ਦੇਖੋ ਜੀ, ਉਹ ਵੀ ਗੱਲ ਐਵੇਂ ਵੀ ਕਰ ਸਕਦੇ ਸੀ, ਪਰ ਉਹਨਾਂ ਨੇ ਆਪਦਾ ਚੰਮ ਵੀ ਬਚਾਉਣਾ।
ਐ ਨਹੀਂ ਲੱਗਦਾ, ਕਿਉਂਕਿ ਪਹਿਲਾਂ ਤਾਂ ਸਰਕਾਰ ਕਹਿੰਦੀ ਸੀ ਵੀ ਕਲੋਨਾਈਜ਼ਰਾਂ ਦੇ ਖਿਲਾਫ ਪਾਲਿਸੀ ਲੈ ਕੇ ਆਂਦੀ ਆ, ਉਹ ਕਲੋਨਾਈਜ਼ਰ ਕਰਦੇ ਕਰਦੇ ਇਹ ਕਿਸੇ ਨਾ ਕਿਤੇ ਜਿੰਨਾ ਦੀ ਜ਼ਮੀਨ ਆ ਉਹਨਾਂ ਦੇ ਖਿਲਾਫ ਬਣ ਗਈ ਪਾਲਿਸੀ।
ਦੇਖੋ, ਕਲੋਨੀਜ਼ਰਾਂ ਦੇ ਖਿਲਾਫ ਆਪਾਂ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਹੋਊਗੀ, ਕਿਉਂਕਿ ਜਿਹੜਾ ਕਲੋਨੀਜ਼ਰ ਆ ਉਹ ਜਿਹਨਾਂ ਕਲੋਨੀਆਂ ਬਣਾਉਂਦੇ ਨੇ ਤਾਂ ਉਹ ਆ ਗਲਾਡਾ ਕੋਲੋਂ ਅਪਰੂਵਲ ਕਰਾ ਕੇ ਪਰਮਿਸ਼ਨ ਲੈ ਕੇ ਬਣਾਉਂਦੇ ਆ ਨਾ, ਫਿਰ ਇਹ ਉਹਨਾਂ ਨੂੰ ਗਲਤ ਕਿਵੇਂ ਕਹਿ ਸਕਦੇ ਆ? ਜਦੋਂ ਕਲੋਨੀ ਵਾਲੇ ਤੁਹਾਡੇ ਕੋਲ ਪਰਮਿਸ਼ਨ ਮੰਗਦੇ ਆ ਜਾਂ ਅਪਰੂਵਲ ਮੰਗਦੇ ਆ, ਤੁਸੀਂ ਉਸ ਵੇਲੇ ਤੁਹਾਨੂੰ ਸੋਚਣਾ ਚਾਹੀਦਾ ਵਾ ਵੀ ਹਜੇ ਕੀ ਇੰਨੀ ਕਲੋਨੀਆਂ ਦੀ ਲੋੜ ਹੈਗੀ ਆ।
ਜਿੰਨੇ ਵੱਡੇ ਪੱਧਰ ਤੇ ਉਹ ਕਲੋਨੀਆਂ ਕੱਟ ਰਹੇ ਆ, ਕੀ ਇੰਨੇ ਵੱਡੇ ਪੱਧਰ ਦੇ ਉੱਤੇ ਵਸੋਂ ਦੀ ਮੰਗ ਹੈਗੀ ਆ? ਜੇ ਉਸ ਮੰਗ ਨੂੰ ਧਿਆਨ ਦੇ ਵਿੱਚ ਰੱਖ ਕੇ ਉਹ ਬਹੁਤ ਘੱਟ ਤੇ ਸੀਮਤ ਮਤਲਬ ਉਹ ਅਪਰੂਵਲਾਂ ਦੇਣ ਉਹਨਾਂ ਨੂੰ ਮਤਲਬ ਕਲੋਨੀਆਂ ਕੱਟਣ ਦੇ ਲਈ, ਤਾਂ ਇਸ ਤਰੀਕੇ ਨਾਲ ਵੀ ਇਹ ਚੀਜ਼ ਦਾ ਸਮੱਸਿਆ ਦਾ ਹੱਲ ਕੀਤਾ ਜਾਂਦਾ। ਨਾਲ ਦਾ ਕਲੋਨੀ ਜਿਹੜੇ ਜਿਹੜੇ ਭੂ ਮਾਫੀਆ ਬਣਿਆ ਉਹ ਤੇ ਨੱਥ ਪਊ। ਕਿਤੇ ਨਾ ਕਿਤੇ ਜਿਹੜੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਉਹਨਾਂ ਦੇ ਕੱਟਣ ਨਾਲ ਜਿਹੜਾ ਖੇਤੀ ਦਾ ਉਜਾੜਾ ਹੁੰਦਾ ਉਹ ਵੀ ਕਿਤੇ ਨਾ ਕਿਤੇ ਘਟੂ ਤਾਂ ਸਹੀ, ਜੇ ਖਤਮ ਨਹੀਂ ਹੁੰਦਾ ਘਟੂ ਤਾਂ ਸਹੀ ਨਾ, ਸਪੀਡ ਘਟੂ ਉਹਦੀ। ਤੇ ਦੂਜਾ ਇਹ ਵੀ ਜਿਹੜੀਆਂ ਕਲੋਨੀਆਂ ਬਣਨਗੀਆਂ ਉਹ ਚੰਗੀ ਤਰ੍ਹਾਂ ਵਿਕਸਿਤ ਹੋ ਜਾਣ, ਫਿਰ ਦੁਬਾਰਾ ਬਣਾ ਲੈਣ। ਇਹ ਸਰਕਾਰ ਨੂੰ ਇਸ ਤਰੀਕੇ ਨਾਲ ਵੀ ਕਰਨਾ ਚਾਹੀਦਾ। ਉਹ ਕਲੋਨੀਆਂ ਵਾਲੇ ਆ ਜਿਹੜੇ, ਉਹ ਸਰਕਾਰ ਕੋਲੋਂ ਮੋਟੀਆਂ ਰਕਮਾਂ ਦੇ ਕੇ ਆਪਦੇ ਤਾਂ ਪਾਸ ਕਰਾਉਂਦੇ ਆ, ਫਿਰ ਇਹ ਕਿਵੇਂ ਉਹਨਾਂ ਨੂੰ ਗਲਤ ਕਹਿੰਦੇ ਆ? ਇਹ ਪ੍ਰਮੋਟ ਤਾਂ ਸਰਕਾਰ ਹੀ ਕਰਦੀ ਆ ਉਹਨਾਂ ਨੂੰ। ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਜਿਹੜੇ ਇਹ ਕਲੋਨੀਜ਼ਰ ਨੇ ਉਹ ਕਿਤੇ ਨਾ ਕਿਤੇ ਪੋਲੀਟੀਕਲ ਬੰਦਿਆਂ ਦੇ ਨਾਲ ਲਿੰਕਡ ਨੇ ਤੇ ਉਹਨਾਂ ਦੇ ਵਿੱਚ ਹਿੱਸੇ ਵੀ ਰਾਜ ਨੇਤਾਵਾਂ ਦੇ ਹੁੰਦੇ ਆ। ਜਿਹਦੀ ਸਰਕਾਰ ਹੁੰਦੀ ਉਹਦਾ ਦਸ ਵੀਹ ਪੈਸੇ ਹਿੱਸਾ ਪਾ ਕੇ ਦੱਬੀ ਜਾਂਦੇ ਆ। ਇਹ ਗੱਲ ਆ ਵੀ ਇਹ ਤਾਂ ਸਰਕਾਰ ਦੇ ਕਹਿਣ ਦੀਆਂ ਗੱਲਾਂ ਹੋਰ ਨੇ ਤੇ ਅਸਲ ਵਿੱਚ ਸੱਚਾਈ ਕੁਛ ਹੋਰ ਆ।
ਸਿੰਘ ਸਾਹਿਬ, ਕਿੱਦਾਂ ਲੱਗ ਰਿਹਾ? ਤੁਹਾਡੀ ਤੁਹਾਡੀ ਜ਼ਮੀਨ ਆਈ ਸੀਗੀ ਵਿੱਚ?
ਵੀਰੇ, ਜ਼ਮੀਨ ਤਾਂ ਸਾਡੀ ਆਈ ਨਹੀਂ ਸੀਗੀ, ਪਰ ਅਸੀਂ ਜ਼ਮੀਰ ਕਰਕੇ ਨਾਲ ਸੀਗੇ ਤੇ ਸਾਡੇ ਗੁਆਂਢੀ ਪਿੰਡ ਦੇ ਬਾਈ ਜਗਰੂਪ ਸਿੰਘ ਹੋਰਾਂ ਨੇ ਤੇ ਇੱਕ ਮੇਰੇ ਤਾਇਆ ਜੀ ਬਲਵਿੰਦਰ ਸਿੰਘ ਗਹੌਰ, ਤੇ ਇਹਨਾਂ ਕਰਕੇ ਅਸੀਂ ਨਾਲ ਤੁਰੇ ਸੀਗੇ। ਤੇ ਆਹ ਸਾਹਮਣੇ ਸਾਡਾ ਘਰ ਆ ਸ਼ਹਿਰ ਚ ਲੁਧਿਆਣੇ। ਤੇ ਇੱਕ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ ਵੀ ਮੀਡੀਆ ਪਹਿਲੇ ਦਿਨ ਤੋਂ, ਜਿੱਦਣ ਤੋਂ ਵੀਹ ਤਰੀਕ ਤੋਂ ਇਹ ਮੋਰਚਾ ਲੱਗਿਆ ਸੀਗਾ, ਇੱਥੇ ਟੈਂਟ ਲੱਗਿਆ ਸੀ, ਉਸ ਦਿਨ ਤੋਂ ਤੁਸੀਂ ਵੀ ਆਏ, ਹੋਰ ਮੀਡੀਆ ਵਾਲੇ ਵੀ ਆਏ। ਜਿਹੜਾ ਪੰਜਾਬ ਦਾ ਇੱਕ ਨਿਰਪੱਖ ਮੀਡੀਆ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹਾਂ ਬਾਬਾ ਜੀ, ਖੁਸ਼ ਲੱਗ ਰਹੇ ਹੋ ਅੱਜ, ਮੂੰਹ ਤੇ ਹੀ ਸ- ਅ, ਪੂਰੀ ਸਮਾਈਲ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਸਾਡੀ ਓਟ ਆਸਰਾ, ਅਸੀਂ ਉਹਨਾਂ ਤੱਕ ਕੇ ਰੋਜ਼ ਅਰਦਾਸ ਕਰਕੇ ਮੋਰਚਾ ਸਾਡਾ ਫਤਿਹ ਕੀਤਾ, ਉਹਨਾਂ ਦਾ ਕੋਟ ਕੋਟ ਧੰਨਵਾਦ। ਬਾਕੀ ਸਾਡੇ ਪ੍ਰਧਾਨ ਜਗਰੂਪ ਸਿੰਘ ਜੀ ਆ, ਬਾਈ ਦੀਦਾਰ ਸਿੰਘ ਜੀ, ਸਾਡੇ ਵੀਰ ਦਾਖਿਆਂ ਵਾਲੇ, ਹੋਰ ਜਿੰਨੇ ਵੀ ਪਤਵੰਤੇ ਸੱਜਣ ਜਾਂ ਆਪਣੇ ਕਿਸਾਨ ਵੀਰ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਹਾਂਜੀ,
ਤੁਹਾਡਾ ਕਿਹੜਾ ਪਿੰਡ ਸੀ?
ਸਾਡਾ ਹਸਨਪੁਰ ਆ ਜੀ। ਪਹਿਲੇ ਦਿਨ ਤੁਸੀਂ ਸਾਡੇ ਕੋਲ ਹੀ ਆਏ ਸੀ। ਹਾਂਜੀ ਹਾਂ, ਜਗਰੂਪ ਸਿੰਘ ਦਾ ਸਾਡਾ ਛੋਟਾ ਭਰਾ।
ਹਾਂਜੀ ਹਾਂਜੀ। ਵਾਹ ਜੀ, ਉੱਥੋਂ ਹਟੀ ਹੈ, ਇਹ ਇਤਿਹਾਸ ਲਿਖਿਆ ਜਾਊਗਾ ਵੇ ਹਸਨਪੁਰ।
ਹਾਂਜੀ, ਬਿਲਕੁਲ ਬਿਲਕੁਲ। ਚਲੋ ਜਗਰੂਪ ਸਿੰਘ ਦੇ ਚੱਲਦੇ ਆ ਇਹ ਮੋਰਚਾ ਫਤਿਹ ਹੋਇਆ। ਦੂਜੀ ਗੱਲ, ਨਿਰੰਤਰ ਧਰਨੇ ਤੇ ਜਿੰਨਾ ਕਿ ਸਾਤੋਂ ਟਾਈਮ ਦੇ ਹੋਇਆ ਅਸੀਂ ਆਏ। ਬਾਕੀ ਹਰਦੀਪ ਬਾਈ ਜੀ ਸਰਾਭਾ, ਜਗਰੂਪ ਸਿੰਘ ਹੁਣੀ ਤਾਂ ਆਉਂਦੇ ਸੀ, ਬਾਕੀ ਦਾਖਿਆਂ ਵਾਲੇ ਵੀਰਾਂ ਨੇ ਬਹੁਤ ਦਿੱਤਾ ਸਾਥ ਆ, ਬਾਈ ਜੀ ਦੀਦਾਰ ਸਿੰਘ ਮਲਕ, ਇਧਰ ਪੋਨੇ ਪਾਨੇ ਕੋਠੇ, ਜਿੰਨੇ ਵੀ ਜਿੰਨੇ ਵੀ ਸਾਡੇ ਨੇੜੇ ਨੇੜੇ ਵਾਲੇ ਪਿੰਡ ਸਾਰੇ ਸਾਡੇ ਨਾਲ ਖੜੇ ਸੀ, ਔਰ ਜਿਨ੍ਹਾਂ ਦੀ ਕਿਸਾਨਾਂ ਦੀ ਵੀਰਾਂ ਦੀ ਨਹੀਂ ਵੀ ਜ਼ਮੀਨ ਸੀ ਉਹ ਵੀ ਸਾਡੇ ਨਾਲ ਸੀ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮਾਤਾ ਭੈਣਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਖੁਸ਼ੀਆਂ ਤੇ ਜੈਕਾਰੇ ਗਜਾਵੇ, ਨਿਹਾਲ ਜਾਵੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਮਨ ਨੂੰ ਭਾਵੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਦੇਖ ਸਕਦੇ ਹੋ ਤਸਵੀਰਾਂ, ਕਿਸਾਨ ਜ਼ਰੂਰ ਖੁਸ਼ ਹੈ, ਪਰ ਸਭ ਤੋਂ ਵੱਡੀ ਗੱਲ ਅੱਜ ਮੈਨੂੰ ਸਭ ਤੋਂ ਵੱਡੀ ਗੱਲ ਇਹ ਲੱਗੀ, ਲੋਕ ਭੰਗੜੇ ਪਾਉਂਦੇ ਨੇ, ਲੋਕ ਇਹ ਕਹਿੰਦੇ ਨੇ ਵੀ ਜ਼ਰੂਰ ਲੋਕ ਹੋਰ ਵੀ ਬੜੀਆਂ ਗੱਲਾਂ ਕਹਿੰਦੇ ਨੇ, ਕਈ ਵਾਰੀ ਲੋਕ ਖੁਸ਼ੀ ਮਨਾਉਣ ਦਾ ਤਰੀਕਾ ਕਿਸੇ ਹੋਰ ਤਰੀਕੇ ਨਾਲ ਕਰ ਲੈਂਦੇ ਆ, ਪਰ ਇਹ ਕਹਿ ਰਹੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰਾ ਲਿਆ ਤੇ ਸਾਡੀ ਫਤਿਹ ਹੋਈ ਆ ਅਤੇ ਉਸੇ ਹਿਸਾਬ ਨਾਲ ਜਿਹੜੀ ਜਕਾਰਿਆਂ ਦੀ ਗੂੰਜ ਤੁਹਾਨੂੰ ਜ਼ਰੂਰ ਉਹ ਨਜ਼ਰ ਆ ਗਈ ਹੋਏਗੀ। ਕਿੱਦਾਂ ਇਹ ਜਕਾਰੇ ਗਜਾ ਰਹੇ ਨੇ, ਕਿੱਦਾਂ ਉਸ ਅਕਾਲ ਪੁਰਖ ਦਾ ਇਹ ਧੰਨਵਾਦ ਕਰ ਰਿਹਾ ਵੀ ਉਹਦੇ ਕਰਕੇ ਸਭ ਕੁਝ ਹੋਇਆ। ਸਭ ਤੋਂ ਵੱਡੀ ਗੱਲ ਹੈ, ਇਹ ਨਹੀਂ ਕਹਿ ਰਹੇ ਵੀ ਅਸੀਂ ਸੰਘਰਸ਼ ਲੜਿਆ, ਅਸੀਂ ਸਭ ਕੁਝ ਕੀਤਾ। ਇਹਨਾਂ ਨੇ ਇਹ ਗੱਲ ਕਹੀ ਆ ਵੀ ਅਕਾਲ ਪੁਰਖ ਨੇ ਸਭ ਕੁਝ ਕੀਤਾ ਅਤੇ ਉਸਦੇ ਅਸੀਂ ਭਾਣੇ ਦੇ ਵਿੱਚ ਰਹਿ ਰਹੇ ਸੀ, ਭਾਣੇ ਦੇ ਵਿੱਚ ਰਹਿੰਦਿਆਂ ਹੀ ਇਹ ਜਿਹੜਾ ਹੈ ਅਸੀਂ ਮੋਰਚਾ ਅੱਜ ਇੱਥੋਂ ਜਿੱਤਿਆ। ਗੱਲ ਇਹ ਆਂਦੀ ਆ ਵੀ ਇਹ ਉਹ ਮੋਰਚਾ ਸੀ ਲੁਧਿਆਣੇ ਦੇ ਵਿੱਚ ਗਲਾਡਾ ਦੇ ਮੂਹਰੇ ਲੱਗਿਆ ਸੀ ਅਤੇ ਇਹ ਉਦੋਂ ਤੱਕ ਜਾਰੀ ਰਹਿਣਾ ਸੀ, ਕਿਹਾ ਗਿਆ ਸੀ ਵੀ ਉਦੋਂ ਤੱਕ ਜਾਰੀ ਰਹੇਗਾ ਵੀ ਜਦੋਂ ਤੱਕ ਸਾਡੀ ਫਤਿਹ ਨਹੀਂ ਹੁੰਦੀ, ਸਾਡੀ ਜ਼ਮੀਨਾਂ ਨੂੰ ਹਥਿਆਨ ਦੇ ਵਾਸਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਂਦੀ ਆ ਉਹ ਜਦੋਂ ਤੱਕ ਵਾਪਸ ਨਹੀਂ ਲਈ ਜਾਂਦੀ, ਅਸੀਂ ਉਦੋਂ ਤੱਕ ਜਿਹੜੀ ਹੈ ਉਹ ਇਹ ਮੋਰਚਾ ਲਗਾ ਕੇ ਰੱਖ ਰਵਾਂਗੇ ਅਤੇ ਜ਼ਮੀਨ ਜਿਹੜੀ ਹੈ ਉਹ ਨਹੀਂ ਦੇਵਾਂਗੇ। ਤਾਂ ਗੱਲਬਾਤ ਇੱਕ ਵਾਰੀ ਕਰਦੇ ਆ, ਪੁੱਛ ਲੈਂਦੇ ਆ, ਬਾਈ ਜੀ ਮੋਰਚਾ ਚਾਲੂ ਰਹੂਗਾ ਕਿ
ਇਹ ਇਹੀ ਦੇਖੋ, ਸਾਡੇ ਆਗੂ ਸਾਹਿਬਾਨ ਸਾਰੇ ਪਿੰਡ ਵਾਲੇ ਮੋਹਤਬਰ ਹੈਗੇ ਆ। ਫਿਲਹਾਲ ਹਜੇ ਮੋਰਚਾ ਅੱਜ ਵਿਚਾਰ ਕਰ ਰਹੇ ਆ ਕਿ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਕੱਲ੍ਹ ਨੂੰ ਉਸੇ ਤਰ੍ਹਾਂ ਮੋਰਚਾ ਲੱਗੂ। ਉਸ ਤੋਂ ਬਾਅਦ ਗੁਰੂ ਮਹਾਰਾਜ ਦਾ ਇੱਥੇ ਸ਼ੁਕਰਾਨਾ ਕਰਾਂਗੇ। ਸ਼ੁਕਰਾਨਾ ਕਰਕੇ ਇੱਕ ਜੇਤੂ ਮਾਰਚ ਹੈ, ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਵਾ, ਤੇ ਵੀ ਇੱਕ ਜੇਤੂ ਮਾਰਚ ਕਰਕੇ ਟਰੈਕਟਰਾਂ ਦੇ ਨਾਲ ਪੂਰਾ ਲਿਆ ਕੇ ਚੰਗੀ ਤਰ੍ਹਾਂ ਦੇ ਨਾਲ ਫਿਰ ਇੱਕ ਵਾਰ ਜੇਤੂ ਮਾਰਚ ਚੰਗੀ ਤਰ੍ਹਾਂ ਆਪਾਂ ਪੂਰੇ ਆਪਾਂ ਕਹਿ ਲਈਏ ਵੀ
ਜਿਹਦਾ ਟਰੈਕਟਰ ਮਾਰਚ ਕੱਢਿਆ ਸੀ, ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਸੀ, ਉਦਾਂ ਹੀ ਜੇਤੂ ਮਾਰਚ।
ਉਹ ਦੇਖੋ ਹੁਣ ਤਾਂ ਹੋਰ ਵੀ ਸਾਡੀ ਜ਼ਿੰਮੇਵਾਰੀ ਸਾਡੇ ਕਿਸਾਨ ਭਰਾਵਾਂ ਦੀ ਵੱਧਦੀ ਆ। ਹੁਣ ਤਾਂ ਜੋਸ਼ ਨਾ ਕੱਢਣਾ ਆਪਾਂ, ਕਿਉਂਕਿ ਕਾਰਨ ਕੀ ਆ, ਇਹ ਪੰਜਾਬ ਆ, ਕਿਤੇ ਵੀ ਪੰਜਾਬ ਦੇ ਵਿੱਚ ਆਪਾਂ ਨੂੰ ਇਹੋ ਜਿਹੇ ਮੁਹਿੰਮਾਂ ਕਦੇ ਵੀ ਵਿੱਢਣੀਆਂ ਪੈ ਸਕਦੀਆਂ। ਅੱਜ ਤਾਂ ਲੈਂਡ ਪੂਲਿੰਗ ਦੇ ਖਿਲਾਫ ਵਿੱਢੀ ਆ ਨਾ, ਆਪਾਂ ਇਕੱਠੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਤਾਂ ਹਮੇਸ਼ਾ ਪੰਜਾਬ ਨੂੰ ਦੱਬਣਾ ਚਾਹੁੰਦੀਆਂ ਨੇ। ਇੱਥੋਂ ਆਪਾਂ ਇੱਕ ਸੇਧ ਲੈ ਕੇ ਚੱਲਣਾ ਤੇ ਆਉਂਦੇ ਸਮੇਂ ਦੇ ਵਿੱਚ ਵੀ ਤਿਆਰ ਰਹਿਣਾ ਕਿ ਕਿਤੇ ਵੀ ਪੰਜਾਬ ਦੀ ਮੰਨ ਕੇ ਚੱਲੋ ਕਿਤੇ ਇਹੋ ਜਿਹੇ ਫੈਸਲੇ ਹੁੰਦੇ ਨੇ ਪੰਜਾਬ ਤੇ ਪੰਜਾਬੀ ਤੇ ਕਿਸਾਨਾਂ ਦੇ ਖਿਲਾਫ ਨੇ, ਉਹਨਾਂ ਦਾ ਡਟ ਕੇ ਵਿਰੋਧ ਆ ਤੇ ਏਕੇ ਦਾ ਸਬੂਤ ਦੇ ਕੇ ਇਸੇ ਤਰ੍ਹਾਂ ਜੇ ਆਪਾਂ ਲੜਾਂਗੇ ਤਾਂ ਹਮੇਸ਼ਾ ਆਪਣੀ ਜਿੱਤ ਹੋਊਗੀ ਤੇ ਕੋਈ ਮੈਲੀ ਅੱਖ ਪੰਜਾਬ ਤੇ ਪੰਜਾਬੀਆਂ ਵੱਲ, ਸਾਡੇ ਕਿਸਾਨਾਂ ਤੇ ਮਜ਼ਦੂਰਾਂ ਵੱਲ ਕਿਸੇ ਦੀ ਜ਼ਰੂਰਤ ਨਹੀਂ ਹੋਊ, ਮੈਲੀ ਅੱਖ ਦੇ ਨਾਲ ਉਹਨਾਂ ਦੀ ਜੇਬਾਂ ਵੱਲ ਝਾਕ ਸਕੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਦੇਖ ਸਕਦੇ ਹੋ ਵੀ ਕਿੱਦਾਂ ਗੱਲਬਾਤ ਕੀਤੀ ਆ ਤੇ ਹੁਣ ਜ਼ਰੂਰ ਖੁਸ਼ੀ ਆ, ਪਰ ਖੁਸ਼ੀ ਉਹ ਰੱਬ ਦੇ ਭਾਣੇ ਦੇ ਵਿੱਚ ਆ, ਰੱਬ ਦਾ ਨਾਮ ਤੇ ਆ ਰਹੇ ਨੇ, ਜਕਾਰਿਆਂ ਦੀ ਗੂੰਜ ਤੁਹਾਨੂੰ ਜ਼ਰੂਰ ਉਹ ਨਜ਼ਰ ਆ ਗਈ ਹੋਏਗੀ। ਬੜੀ ਵਧੀਆ ਗੱਲ ਲੱਗੀ ਵੀ ਹਾਂ ਲੋਕੀ ਜ਼ਰੂਰ ਹੋਰ ਵੀ ਤਰੀਕੇ ਖੁਸ਼ੀ ਮਨਾਉਣ ਦੇ ਲੱਭਦੇ ਨੇ, ਪਰ ਇਹਨਾਂ ਨੇ ਸਿੱਧੀ ਗੱਲ ਕਹੀ ਆ ਵੀ ਅੱਜ ਮਾਤਾਵਾਂ ਭੈਣਾਂ ਆਈਆਂ ਸਨ, ਸ਼ਾਇਦ ਉਹਨਾਂ ਦੇ ਚਰਨ ਇਸ ਮੋਰਚੇ ਤੇ ਪਏ, ਉਸ ਕਰਕੇ ਅਸੀਂ ਜਿਹੜੇ ਆ ਉਹ ਜੇਤੂ ਹੋਏ ਆ।
ਤੋ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਵੀ ਲੈਂਡ ਪੂਲਿੰਗਸ ਦੇ ਵਿੱਚ ਕੋਈ ਵੀ ਅਪਡੇਟ ਆਉਂਦੀ ਰਹੇਗੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਲੁਕੋ ਕੋਈ ਨਹੀਂ ਰੱਖਿਆ ਜਾਵੇਗਾ ਵੀ ਇਹ ਨਹੀਂ ਵੀ ਹਾਂ ਸਿਰਫ ਇੱਕ ਪੱਖੀ ਖਬਰ ਚਲੀ ਜਾ ਚਲਾਈ ਜਾਵੇਗੀ, ਕਿਉਂਕਿ ਲੋਕੀ ਕਹਿ ਬੜੇ ਰਹੇ ਸੀ, ਸਰਕਾਰ ਇਹ ਬੜੀ ਕਹਿ ਰਹੀ ਸੀ ਵੀ ਫਾਇਦੇ ਬਹੁਤ ਹੈ, ਪਰ ਜਿੰਨਾ ਨੂੰ ਜਿੰਨਾ ਵਾਸਤੇ ਸਕੀਮ ਲਿਆਂਦੀ ਗਈ ਸੀ ਅਸਲੀ ਫਾਇਦਾ ਤਾਂ ਉਹਨਾਂ ਨੇ ਦੱਸਣਾ ਸੀ। ਤਾਂ ਉਹਨਾਂ ਨੇ ਆਪਣਾ ਸਟੈਂਡ ਕਲੀਅਰ ਕਰਤਾ ਸੀਗਾ ਤੇ ਉਸ ਸਟੈਂਡ ਦੇ ਸਾਹਮਣੇ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਹੁਣ ਯੂ ਟਰਨ ਜਿਹੜਾ ਹੈ ਉਹ ਮਾਰਨਾ ਪਿਆ। ਤਾਂ ਹੁਣ ਇਸੇ ਤਰੀਕੇ ਨਾਲ ਪੰਜਾਬ ਦੇ ਅਸਲੀ ਮਸਲੇ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।